Tá, não indo... ਖਾਲਸਾ ਚੁੱਕੇ ਗਈ ਲਾਵਾ ਜਿੱਲੇ ਚਾਹ ਲੱਗਦੀ ਹੈ ਹੋਜੋ ਬਾਈ ਠੀਕ ਹੈ ਬਾਈ ਖਾਲਸਾ ਕਿਧਰ ਹਾਂਜੀ ਬਸ ਇੱਥੇ ਆਈ ਗੁਰਦਾਰੇ ਕੋਲ ਮੁੜ ਆ ਆਰੇ ਆਏ ਅਸੀਂ ਪੰਜਾਂ ਦਸਤਾਂ ਦੀ ਯਾਤਰਾ ਤੇ ਪੂਰੀ ਪਾਣੀ ਤੂ ਪਾਣੀ ਜੰਨ ਦੇ ਬਖਵਾਲੀਆ ਭਲਾ ਸ਼ਬਦ ਦਾ ਪਪਾ ਕੋ ਮੋਗਾ ਉਹ ਕੋ ਮੈਂ ਕਹਿੰਦੀ ਕਿ ਇੱਕ ਨਾ ਵੀ ਲੈ ਹਲੋ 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 ਵਾਹਿਗੁਰੂ ਜੀ ਕਾ ਖਾਲਸਾ ਠੀਕ ਤੁਹਾਨੂੰ ਤੀਨ ਕਿਲਿਆਂ ਦੇ ਘਰ ਸਾਹਿਬ ਆਈ ਸਾਰੀ ਛੜਕੇ ਗਈ ਮਗਰ ਆ ਗਿਆ ਡਾਡੇ ਤੁਸੀਂ ਛੱਟ ਤੋਂ ਪਹਿਲਾਂ ਪੁੱਛੇ ਜੀ 350 ਤਖਤਾਂ ਦੀ ਯਾਤਰਾ ਤੇ ਲੈ ਕੇ ਜਾਂਦੇ ਤੁਸੀਂ ਸਹਿਰ ਅਸੀਂ 50 ਤਖਤਾਂ ਦੀ ਯਾਤਰਾ ਤੇ ਚੱਲੇ ਅੱਛਾ ਛੇ ਹਾਂ ਉਹ ਉਹ ਕਦੋਂ ਜਾਂਦੇ ਪਿੰਡ ਤੋਂ ਤੰਦ ਕਾਹਨ ਹਾਂ ਸੰਗਤ ਨਾਲ ਨਹੀਂ ਸਿੱਖਾਂ ਦੇ ਚੱਲੇ ਆ ਨਾਨਕ ਸਾਹਿਬ ਦੀ ਰਾਤ ਤੱਕ ਉਦੋਂ ਆਏ ਸ਼ੇਰ ਦੇ ਦਰਸ਼ਨ ਕਰਕੇ ਫਿਰ ਜੀ ਨਾਨਕਪੁਰ ਸਾਹਿਬ ਕਿਨੇ ਪਹੁੰਚੇ ਜੀ ਇਹਦੇ ਨਾਨਕਪਸਾਦ 228 ਬੰਦ ਦਾ ਬੀਰਬਾਬੂ ਦਾ ਸਭਾ ਇਤਨਾ ਦੂਰ ਪੈਂਦਾ ਹੁੰਦਾ ਇੱਛਾ ਹੈ ਨਾ ਸਿੰਗਸਤਾ ਹੀ ਨਹੀਂ ਅਸੀਂ ਚਾਹੁੰਦੇ ਨਾ ਕਿਤੇ ਹੋਰ ਜਾਣਾ ਅਸੀਂ ਬਦ ਦਰਸ਼ਕਾਂ ਤੋਂ ਜਾਵਾਂਗੇ ਹੁਣ ਤਾਂ ਜਾਣਾ ਵਾਪਸ ਬੀਰਬਾਬੂ ਦਾ ਸਭਾ ਉਹ ਬੀਤ ਗਿਆ ਕਿੱਥੇ ਗਏ ਕਰਿਓ ਹਾਂਜੀ ਸੇਰੇਨਾ ਆਪਸ਼ਨal ਲੰਘਰਾ ਹਣਾ